ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਪੰਚਕੂਲਾ ਦੇ ਸੈਕਟਰ 5 ਵਿੱਚ ਇੱਕ ਐਸੀ ਜਗ੍ਹਾ ਜੋ ਬ੍ਰਿਕਸ ਜਾਂ ਮਾਰਬਲ ਨਾਲ ਨਹੀਂ, ਬਲਕਿ ਫੇਥ, ਪੀਸ ਤੇ ਪਾਵਰ ਨਾਲ ਬਣੀ ਹੈ, ਗੁਰਦੁਆਰਾ ਸ਼੍ਰੀ ਕੂਹਣੀ ਸਾਹਿਬ। Let's begin a soulful journey together. ਇਹ ਜਗ੍ਹਾ ਦੀ ਕਹਾਣੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਜੁੜੀ ਹੈ। It goes back to 1689, ਜਦ ਗੁਰੂ ਸਾਹਿਬ ਨਾਰਾਇਣਗੜ੍ਹ ਦੀ ਯਾਤਰਾ ਕਰ ਰਹੇ ਸਨ। ਇੱਥੇ ਇੱਕ ਕੁੜੀ, ਉਹਦਾ ਨਾਮ ਸੀ ਅੰਨਪੂਰਨਾ, ਗੁਰੂ ਜੀ ਦੀ ਬਹੁਤ ਵੱਡੀ ਭਗਤ ਸੀ। ਉਹਦੀ ਸ਼ਰਧਾ ਤੇ ਭਗਤੀ ਨੂੰ ਦੇਖ ਕਰ ਗੁਰੂ ਸਾਹਿਬ ਇੱਥੇ 17 ਪਹਿਰ ਠਹਿਰੇ ਤੇ ਧਿਆਨ ਕੀਤਾ। ਉਹਨਾਂ ਨੇ ਉਹਦੀ ਭਗਤੀ ਭਾਵ ਨੂੰ ਦੇਖ ਕਰ ਉਹਨਾਂ ਨੇ ਉਹਨੂੰ ਆਸ਼ੀਰਵਾਦ ਦਿੱਤਾ ਕਿ ਇੱਥੇ ਪਹਿਲੇ ਮੰਦਿਰ ਬਣੇਗਾ, ਫਿਰ ਗੁਰਦੁਆਰਾ, ਤੇ ਜੋ ਵੀ ਸੱਚੇ ਦਿਲ ਨਾਲ ਇੱਥੇ ਆਏਗਾ, ਉਸ ਦੀ ਅਰਦਾਸ ਜ਼ਰੂਰ ਕਬੂਲ ਹੋਏਗੀ। 1936 ਚ ਬਾਬਾ ਜੀਵਾਲ ਸਿੰਘ ਜੀ ਨੇ ਹਰਕੋਵਲ ਨੇ ਇਸ ਪਵਿੱਤਰ ਸਥਾਨ ਦਾ ਨਿਰਮਾਣ ਕੀਤਾ।
ਕਹਿੰਦੇ ਨੇ, ਜਿੱਥੇ ਚਰਨ ਪੈ ਜਾਣ ਗੁਰੂ ਸਾਹਿਬ ਦੇ, ਉਹ ਮਾਟੀ ਵੀ ਸੋਨਾ ਹੋ ਜਾਂਦੀ ਏ। ਗੁਰਦੁਆਰਾ ਕੂਹਣੀ ਸਾਹਿਬ ਉਹੀ ਥਾਂ ਹੈ ਜਿੱਥੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰੁਕੇ ਸਨ। ਇਹ ਸਥਲ ਉਹਨਾਂ ਦੀ ਯਾਦ ਵਿੱਚ ਸਥਾਪਿਤ ਕੀਤਾ ਗਿਆ ਅਤੇ ਹਰ ਦਿਨ ਇੱਥੇ ਸੰਗਤ ਬੜੀ ਸ਼ਰਧਾ ਨਾਲ ਹਾਜ਼ਰੀ ਭਰਦੀ ਏ। ਇੱਥੇ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਅਹਿਮ ਸਮਾਂ ਬਿਤਾਇਆ ਸੀ। ਇਤਿਹਾਸ ਅਨੁਸਾਰ ਗੁਰੂ ਸਾਹਿਬ ਆਪਣੀ ਸੰਗਤ ਨਾਲ ਭੰਗਾਣੀ ਯੁੱਧ ਤੋਂ ਬਾਅਦ ਇਸ ਇਲਾਕੇ ਵਿੱਚ ਆਏ ਸਨ ਤੇ ਇੱਥੇ ਸ਼ਰਨ ਲਿੱਤੀ।
ਜਦੋਂ ਬਾਬਾ ਜੀ ਇਸ ਸਥਾਨ 'ਤੇ ਆਏ ਤੇ ਉਹਨਾਂ ਨੂੰ ਆਪਣੀ ਇੱਕ ਭਗਤ ਅੰਨਪੂਰਨਾ ਨਾਮਕ ਬ੍ਰਾਹਮਣ ਕੰਨਿਆ ਦੀ ਭਗਤੀ ਦੇ ਬਾਰੇ ਪਤਾ ਲੱਗਿਆ ਤੇ ਉਹਨਾਂ ਦੀ ਭਗਤੀ ਤੋਂ ਪ੍ਰਭਾਵਿਤ ਹੋ ਕੇ ਬਾਬਾ ਜੀ ਨੇ ਇੱਥੇ ਵਿਸ਼ਰਾਮ ਕੀਤਾ ਤੇ ਅੰਨਪੂਰਨਾ ਜੀ ਨੇ ਗੁਰੂ ਸਾਹਿਬ ਦੇ ਦਰਸ਼ਨ ਦੀ ਤੀਵਰ ਇੱਛਾ ਦੇ ਲਈ ਬਹੁਤ ਤਪੱਸਿਆ ਕੀਤੀ ਸੀ। ਗੁਰੂ ਜੀ ਨੇ ਇੱਥੇ 17 ਪਹਿਰ ਧਿਆਨ ਕੀਤਾ ਤੇ ਅੰਨਪੂਰਨਾ ਦੀ ਭਗਤੀ ਦੇਖ ਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਕਿ ਇਸ ਸਥਾਨ 'ਤੇ ਪਹਿਲੇ ਇੱਕ ਮੰਦਿਰ ਬਣੇਗਾ, ਫਿਰ ਇੱਕ ਗੁਰਦੁਆਰਾ ਸਥਾਪਿਤ ਹੋਏਗਾ। ਇਹ ਸਥਾਨ ਅੱਜ ਵੀ ਸ਼ਰਧਾਲੂਆਂ ਦੇ ਲਈ ਆਸਥਾ ਦਾ ਕੇਂਦਰ ਹੈ। ਇੱਥੇ ਸੱਚੇ ਦਿਲ ਨਾਲ ਜੋ ਵੀ ਆਉਂਦਾ ਹੈ, ਉਹਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਗੁਰਦੁਆਰਾ ਕੂਹਣੀ ਸਾਹਿਬ। ਬਾਣੀ ਕਹਿੰਦੀ ਹੈ, ਜਿਨੀ ਨਾਮੁ ਧਿਆਈਐ ਗਏ ਮਸਕਤਿ ਘਾਲੀ, ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲੀ। ਅਰਥਾਤ ਇਹ ਸ਼ਬਦ ਸਾਨੂੰ ਸਿਖਾਉਂਦੇ ਨੇ ਕਿ ਜੋ ਲੋਕ ਸੱਚੇ ਮਨ ਦੇ ਨਾਲ ਵਾਹਿਗੁਰੂ ਦਾ ਨਾਮ ਜਪਦੇ ਨੇ, ਉਹ ਇਸ ਜੀਵਨ ਰੂਪੀ ਸੰਸਾਰ ਸਾਗਰ ਤੋਂ ਪਾਰ ਹੋ ਜਾਂਦੇ ਨੇ ਤੇ ਉਹਨਾਂ ਦੇ ਨਾਲ ਨਾਲ ਹੋਰ ਕਈ ਜੀਵਾਂ ਨੂੰ ਮੁਕਤੀ ਮਿਲਦੀ ਹੈ। ਗੁਰਦੁਆਰਾ ਕੂਹਣੀ ਸਾਹਿਬ ਨਾ ਕੇਵਲ ਇੱਕ ਇਤਿਹਾਸਿਕ ਸਥਲ ਹੈ, ਬਲਕਿ ਅੱਜ ਵੀ ਇੱਥੇ ਦੀ ਬਹੁਤ ਮਾਨਤਾ ਹੈ। ਇੱਥੇ ਹਰ ਦਿਨ ਸੈਂਕੜੋਂ ਸ਼ਰਧਾਲੂ ਦੂਰ ਦੂਰ ਤੋਂ ਆ ਕੇ ਮੱਥਾ ਟੇਕਦੇ ਹਨ, ਅਰਦਾਸ ਕਰਦੇ ਹਨ ਤੇ ਮਨ ਦੀ ਸ਼ਾਂਤੀ ਪਾਉਂਦੇ ਨੇ। ਇਹ ਜਗ੍ਹਾ ਇੱਕ ਰੂਹਾਨੀ ਸ਼ਕਤੀ ਨਾਲ ਪਰਿਪੂਰਨ ਹੈ। ਲੋਕ ਮੰਨਦੇ ਨੇ ਕਿ ਜੋ ਵੀ ਸੱਚੇ ਦਿਲ ਨਾਲ ਇੱਥੇ ਅਰਦਾਸ ਕਰਦਾ ਹੈ, ਉਹਦੀ ਹਰ ਮੁਰਾਦ ਪੂਰੀ ਹੁੰਦੀ ਹੈ।
ਇੱਥੇ ਦਿਨ ਰਾਤ ਲੰਗਰ ਚੱਲਦਾ ਹੈ। ਤੇਰਾ ਪੰਥ ਵਡਾਈਐ ਤਿਸੁ ਜਾਵਾ ਬਲਿਹਾਰੀ। ਕੋਈ ਵੀ ਵਿਅਕਤੀ, ਚਾਹੇ ਉਹ ਅਮੀਰ ਹੋਵੇ, ਚਾਹੇ ਉਹ ਗਰੀਬ ਹੋਵੇ, ਇੱਥੋਂ ਭੁੱਖਾ ਨਹੀਂ ਜਾਂਦਾ। ਸੇਵਾ, ਸਮਰਪਣ ਔਰ ਸਮਾਨਤਾ, ਇਹੀ ਇਸ ਸਥਾਨ ਸਿੱਖਾਂ ਦੀ ਅਸਲ ਪਹਿਚਾਣ ਹੈ। ਸਾਧ ਸੰਗਤ ਕੈਸਾ ਸੋਈ, ਜਿਥੇ ਏਕੋ ਨਾਮੁ ਵਖਾਣੀਐ। ਏਹਾ ਸਾਧ ਸੰਗਤ ਜਿਤ ਹਰਿ ਰਸੁ ਪਾਈਐ, ਸਭੀ ਕੁਸਲਤਾ ਤਿਸ ਸੰਗਿ ਥਾਈਐ। ਕਹੁ ਨਾਨਕ ਪ੍ਰਭ ਸਰਨਾਈ ਪਾਈਐ। ਅਰਥਾਤ ਸਾਧ ਸੰਗਤ ਕਿੱਦਾਂ ਦੀ ਹੁੰਦੀ ਹੈ? ਜਿੱਥੇ ਕੇਵਲ ਇੱਕ ਪਰਮਾਤਮਾ ਦਾ ਨਾਮ ਲਿੱਤਾ ਜਾਂਦਾ ਹੈ। ਉਹੀ ਸੱਚੀ ਸੰਗਤ ਹੈ ਜਿੱਥੇ ਈਸ਼ਵਰ ਦਾ ਅੰਮ੍ਰਿਤ ਰਸ ਮਿਲਦਾ ਹੈ। ਉਸੇ ਸੰਗਤ ਵਿੱਚ ਸਾਰੇ ਪ੍ਰਕਾਰ ਦੇ ਸੁੱਖ, ਸ਼ਾਂਤੀ, ਕਲਿਆਣ ਪ੍ਰਾਪਤ ਹੁੰਦਾ ਹੈ। ਗੁਰੂ ਨਾਨਕ ਕਹਿੰਦੇ ਨੇ, ਪ੍ਰਭੂ ਦੀ ਸ਼ਰਨ 'ਚ ਜਾ ਕੇ ਸੱਚੀ ਸ਼ਾਂਤੀ ਮਿਲਦੀ ਹੈ। ਸਿੱਖੀ ਪੰਥ ਸਦਾ ਲੰਗਰ ਚਲਾਇਆ। ਗੁਰੂ ਸਿੱਖਾਂ ਨੇ ਪੰਥ ਵਿੱਚ ਲੰਗਰ ਦੀ ਪਰੰਪਰਾ ਸਦਾ ਤੋਂ ਚਲੀ ਆ ਰਹੀ ਹੈ। ਤੁਸੀਂ ਸਾਰੇ ਸੁਣਨ ਵਾਲਿਆਂ ਤੋਂ ਇੱਕ ਰਿਕੁਐਸਟ ਹੈ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਤੇ ਤੁਸੀਂ ਅਗਲਾ ਵਲੌਗ ਕਿੱਦਾਂ ਦਾ ਦੇਖਣਾ ਚਾਹੋਗੇ, ਕਿ ਤੁਸੀਂ ਗੁਰੂ ਸਿੱਖੀ ਨਾਲ ਰਿਲੇਟਡ ਹੋਰ ਇਤਿਹਾਸਿਕ ਸਥਾਨ, ਗੁਰਬਾਣੀ ਵਿਆਖਿਆ ਜਾਂ ਫਿਰ ਸੰਗਤ ਦੀ ਸੇਵਾ ਵਾਲੀ ਵੀਡੀਓ ਦੇਖਣਾ ਚਾਹੋਗੇ, ਪਲੀਜ਼ ਕਮੈਂਟ ਬਾਕਸ ਵਿੱਚ ਦੱਸੋ, ਤਾਂ ਕਿ ਅਸੀਂ ਤੁਹਾਡੇ ਲਈ ਅਗਲੀ ਵਾਰ ਹੋਰ ਰੂਹਾਨੀ ਤੇ ਗਿਆਨ ਵਾਲੀ ਵੀਡੀਓ ਲੈ ਕੇ ਆ ਸਕੀਏ।
ਵੀਡੀਓ ਪਸੰਦ ਆਈ ਹੋਵੇ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ, because we are got more soulful journeys coming away. Till next time, Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।